ਹਸਪਤਾਲ ਦੇ ਵਿੱਚ ਇਲਾਜ ਕਰਵਾ ਰਹੀ ਇਸ ਵਿਧਵਾ ਔਰਤ ਨੇ ਪਿੰਡ ਦੇ ਹੀ ਧਨਾਢ ਵਿਅਕਤੀ ਤੇ ਪੁਲਿਸ ਉੱਪਰ ਗੰਭੀਰ ਇਲਜ਼ਾਮ ਲਗਾਏ ਨੇ ਤੇ ਇਸ ਦਾ ਕਹਿਣਾ ਹੈ ਕਿ ਮਿੱਟੀ ਪੁੱਟਣ ਨੂੰ ਲੈ ਕੇ ਪਿੰਡ ਦੇ ਇੱਕ ਵਿਅਕਤੀ ਵੱਲੋਂ ਉਸ ਦੇ ਖਿਲਾਫ ਪੁਲਿਸ ਦੇ ਵਿੱਚ ਸ਼ਿਕਾਇਤ ਕੀਤੀ ਗਈ ਤੇ ਇਸ ਤੋਂ ਬਾਅਦ ਪੁਲਿਸ ਵੱਲੋਂ ਉਸ ਦੇ ਨਾਲ ਥਾਣੇ ਦੇ ਵਿੱਚ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਮਾਮਲਾ ਹੁਸ਼ਿਆਰਪੁਰ ਦੇ ਹਲਕਾ ਟਾਂਡਾ ਦੇ ਵਿੱਚ ਪੈਂਦੇ ਪਿੰਡ ਹਰਸੀ ਦਾ ਹੈ, ਜਿੱਥੇ ਕਿ ਅੜਤਾਲੀ ਸਾਲ ਦੀ ਨਿਰਮਲ ਕੌਰ ਵੱਲੋਂ ਇਹ ਗੰਭੀਰ ਇਲਜ਼ਾਮ ਲਗਾਏ ਗਏ ਨੇ ਤੇ ਉਸ ਦਾ ਇਹ ਵੀ ਇਲਜ਼ਾਮ ਹੈ ਕਿ ਪੁਲਿਸ ਨੇ ਉਸ ਨੂੰ ਘਰੋਂ ਚੁੱਕਿਆ ਹੈ ਤੇ ਇਸ ਤੋਂ ਬਾਅਦ ਕੁੱਟਮਾਰ ਕੀਤੀ ਗਈ ਹੈ।
ਮੇ- ਮੇਰੇ ਨਾਲ ਨਾ ਥਾਣਾ ਟਾਂਡਾ ਪੁਲਿਸ ਨੇ ਘਰੋਂ ਮੈਨੂੰ ਚੱਕ ਕੇ ਲਗਾਏ ਨਾਈਟ ਸੂਟ ਦੇ ਵਿੱਚ, ਮੇਰੇ ਨਾਲ ਗਲਤ ਵਿਵਹਾਰ ਕੀਤਾ ਗਿਆ ਅਤੇ ਮੇਰੇ ਨਾਲ ਕੁੱਟ ਮਾਰ ਕੀਤੀ ਗਈ।
ਕਿਉਂ ਕੀਤੀ?
ਥਾਣੇ ਟਾਂਡੇ ਵਿੱਚ ਜੀ ਮੈਂ ਆਪਣੇ ਖੇਤ ਵਿੱਚੋਂ ਮਿੱਟੀ ਪਟਾਉਂਦੀ ਸੀ। ਕੁਝ ਕੁ ਬੰਦੇ ਸਾਡੇ ਪਿੰਡ ਦੇ ਜਿਹੜੇ ਨਾਲ ਦੇ ਆ, ਉਹਨਾਂ ਨੇ ਮੈਨੂੰ ਆਣ ਕੇ ਗਲਤ ਮੇਰੇ ਨਾਲ ਵਿਵਹਾਰ ਕੀਤਾ ਖੇਤ ਵਿੱਚ ਆਣ ਕੇ, ਤਾਂ ਮੇਰੇ 'ਤੇ ਗਲਤ ਦਰਖਾਸਤ ਦਿੱਤੀ ਉਹਨਾਂ ਨੇ।
ਹੂੰ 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 ਕਿਉਂ ਦਿੱਤੀ ਇਹ? ਕੀ ਕਾਰਨ ਕੀ? ਪਹਿਲਾਂ ਵੀ ਕੋਈ ਲੜਾਈ ਝਗੜਾ ਤੁਹਾਡਾ?
ਹਾਂਜੀ, ਪਹਿਲਾਂ ਵੀ ਇਸ ਬੰਦੇ ਨੇ ਮੇਰੇ ਨਾਲ ਕੁੱਟਮਾਰ ਕੀਤੀ ਸੀ, ਗੁਰਜੀਤ ਸਿੰਘ ਨੇ।
ਹੂੰ
ਉਹਦੇ 'ਤੇ ਮੈਂ ਉਦੋਂ ਵੀ ਉਹਦੇ 'ਤੇ ਮੈਂ ਦਰਖਾਸਤ ਲਿਖਾਈ ਸੀ, ਲੇਕਿਨ ਮੇਰੀ ਉਦੋਂ ਵੀ ਸੁਣਾਈ ਨਹੀਂ ਹੋਈ।
ਹੂੰ
ਸਰ, ਉਸ ਦੀ ਵੀਡੀਓ ਵੀ ਮੇਰੇ ਕੋਲ ਪਈ ਹੋਈ ਆ, ਜਿਹਦੇ 'ਚ ਉਹਨੇ ਮੇਰੇ ਨਾਲ ਕੁੱਟਮਾਰ ਕੀਤੀ।
ਹੂੰ
ਹੁਣ ਕੀ ਗੱਲਬਾਤ ਹੋਈ ਸੀ?
ਹੁਣ ਸਰ ਮੈਂ ਮਿੱਟੀ ਪਟਾ ਰਹੀ ਸੀ, ਮੈਂ ਯਾਨੀ ਕਿ ਮੇਰਾ ਖੇ ਘਰ ਨੀਵਾਂ ਸੀ, ਉਹ ਇੱਕ ਟਰਾਲੀ ਮੈਂ ਖੇਤ 'ਚੋਂ ਮਿੱਟੀ ਆਪਣੇ ਖੇਤ 'ਚ ਲਿਜਾ ਰਹੀ ਸੀ, ਤਾਂ ਪਿੰਡ ਦੇ ਕੁਝ ਕੁ ਬੰਦਿਆਂ ਨੇ ਆਣ ਕੇ, ਉਸ ਦਾ ਬ੍ਰਦਰ ਸੀ ਇੱਕ, ਨਾਲ ਇੱਕ ਹੋਰ ਬੰਦਾ ਸੀਗਾ, ਉਸਨੇ ਯਾਨੀ ਕਿ ਮੇਰੇ ਨਾਲ ਗਾਲੀ ਗਲੋਚ ਕੀਤਾ ਆਣ ਕੇ, ਤਾਂ ਮੇਰਾ ਕੰਮ ਬੰਦ ਕੀਤਾ। ਤਾਂ ਕਹਿੰਦੇ ਤੂੰ ਕੁਛ ਨਹੀਂ ਕਰ ਸਕਦੀ, ਬਈ ਅਸੀਂ ਕਰਨ 'ਤੇ ਆ ਗਏ, ਬਹੁਤ ਕੁਛ ਕਰ ਸਕਦੇ ਹਾਂ।
ਤੇ ਜਿਹੜੀ ਟਾਂਡਾ ਪੁਲਿਸ ਨੇ ਕਿਉਂ ਕੁੱਟਮਾਰ ਕੀਤੀ ਤੁਹਾਡੇ ਨਾਲ? ਉਹ ਕੀ ਕਾਰਨ ਆ? ਕੋਈ ਰੰਜਿਸ਼ ਸਿਆਸੀ ਸ਼ੈ ਆ ਕੋਈ ਜਾਂ ਕੀ ਆ?
ਸਰ, ਉਹਨਾਂ ਨਾਲ ਤਾਂ ਮੇਰੀ ਕੋਈ ਨਹੀਂ ਸੀਗੀ ਥਾਣਾ ਟਾਂਡੇ ਵਾਲਿਆਂ ਨਾਲ, ਇਹਨਾਂ ਦੀ ਸਪੋਰਟ ਨਾਲ ਹੀ ਜੀ ਟਾਂਡਾ ਥਾਣੇ ਵਾਲਿਆਂ ਨੇ ਮੇਰੇ ਨਾਲ ਕੁੱਟਮਾਰ ਕੀਤੀ।
ਤੇ ਹੁਣ ਵੀ ਜਾਨ ਨੂੰ ਖਤਰਾ ਤੁਹਾਡੇ?
ਹਾਂਜੀ ਜੀ, ਮੇਰੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਆ, ਮੇਰੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਖਤਰਾ ਆ ਜੀ। ਮੇਰੇ ਨਾਲ ਐਟ ਏ ਟਾਈਮ ਕੁਛ ਵੀ ਹੋ ਸਕਦਾ ਆ।
ਕੀ ਮੰਗ ਕਰਦੇ ਹੋ?
ਕਿੰਨੇ ਬੱਚੇ?
ਮੈਂ ਇਹੀ ਆ ਮੰਗ ਕਰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ।
ਬੱਚੇ
ਮੈਨੂੰ ਕੁਛ ਵੀ ਕਰ ਸਕਦੇ ਆ ਇਹ ਪਿੰਡ ਵਾਲੇ।
ਫੈਮਿਲੀ 'ਚ ਕੌਣ ਕੌਣ ਹੈ ਤੁਹਾਡੇ?
ਬੱਚੇ ਕਿੰਨੇ?
ਪਿੰਡ ਫੈਮਿਲੀ ਦੇ ਵਿੱਚ ਮੈਂ ਇਕੱਲੀ ਔਰਤ ਹਾਂ, ਮੇਰੇ ਦੋ ਬੱਚੇ ਆ, ਉਹ ਵੀ ਦਿਹਾੜੀ ਟੱਪਾ ਕਰਦੇ।
ਹਸਬੈਂਡ ਹਸਬੈਂਡ ਤੁਹਾਡੇ?
ਹਸਬੈਂਡ ਦੀ ਡੈਥ ਹੋ ਚੁੱਕੀ ਆ।
ਉਧਰ ਜਦੋਂ ਥਾਣਾ ਟਾਂਡਾ ਦੇ ਐਸਐਚਓ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਪਿੰਡ ਦੀ ਔਰਤ ਦੇ ਖਿਲਾਫ ਇੱਕ ਵਿਅਕਤੀ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ ਤੇ ਇਸ ਤੋਂ ਬਾਅਦ ਦੋਵੇਂ ਧਿਰਾਂ ਨੂੰ ਥਾਣੇ ਦੇ ਵਿੱਚ ਬੁਲਾਇਆ ਗਿਆ ਸੀ, ਲੇਕਿਨ ਥਾਣੇ ਦੇ ਵਿੱਚ ਔਰਤ ਗਾਲਾਂ ਕੱਢਦੀ ਹੋਈ ਬਾਹਰ ਚਲੀ ਗਈ ਤੇ ਇਸ ਤੋਂ ਬਾਅਦ ਉਸ ਨੂੰ ਮੁੜ ਤੋਂ ਰਾਜ਼ੀਨਾਮਾ ਕਰਨ ਦੇ ਲਈ ਬੁਲਾਇਆ ਗਿਆ ਸੀ, ਲੇਕਿਨ ਗੱਲ ਕਿਸੇ ਸਿਰੇ ਨਹੀਂ ਲੱਗੀ ਤੇ ਮਾਮਲੇ ਦੀ ਤਫਤੀਸ਼ ਕਰਕੇ ਜੋ ਵੀ ਧਿਰ ਦੋਸ਼ੀ ਪਾਈ ਗਈ ਉਸ ਖਿਲਾਫ ਕਾਰਵਾਈ ਕੀਤੀ ਜਾਏਗੀ।
ਇਸ ਤਰ੍ਹਾਂ ਜੀ ਇੱਕ ਨਾ ਹਰਸ਼ੀ ਪਿੰਡ ਦੇ ਰਹਿਣ ਵਾਲੇ ਗੁਰਜੀਤ ਸਿੰਘ ਹੈਗੇ ਨੇ, ਉਹਨਾਂ ਵੱਲੋਂ ਕੰਪਲੇਂਟ ਸੀਗੀ ਕਿ ਰਸਤੇ ਦੇ ਨਾਲੋਂ ਜਿਹੜੀ ਇਹ ਲੇਡੀ ਨਿਰਮਲ ਕੌਰ ਹੈ ਵੀ ਇਹਨੇ ਮਿੱਟੀ ਜਿਹੜੀ ਹੈ ਕਾਫੀ ਡੂੰਘੀ ਪੁੱਟ ਲਈ ਹੈ, ਵੀ ਰਸਤੇ ਦੇ ਉੱਤੋਂ ਲੰਘਣਾ ਖਤਰਨਾਕ ਹੈ। ਉਹਦੇ ਸੰਬੰਧ ਵਿੱਚ ਸਾਡੇ ਏਐਸਆਈ ਨਰੇਸ਼ ਕੁਮਾਰ ਨੇ ਦੋਨੋਂ ਪਾਰਟੀਆਂ ਨੂੰ ਤਲਬ ਕੀਤਾ ਸੀਗਾ ਥਾਣੇ, ਤੇ ਇਸੇ ਦੌਰਾਨ ਹੀ ਇਹ ਬਾਹਰ ਸ਼ੈੱਡ ਥੱਲੇ ਬੈਠੇ ਜਿੱਦਾਂ ਇਹਨਾਂ ਦੀ ਥੋੜ੍ਹੀ ਜਿਹੀ ਬੋਲ ਬੁਲਾਰਾ ਹੋਇਆ ਤੇ ਲੇਡੀ ਜਿਹੜੀ ਹੈ ਇਹ ਬਿਨਾਂ ਮਤਲਬ ਕੋਈ ਗੱਲਬਾਤ ਕੀਤਿਆਂ, ਮਤਲਬ ਗਾਲੀ ਗਲੋਚ ਕਰਦੇ ਹੋਏ ਬਾਹਰ ਨੂੰ ਚਲੇ ਗਈ। ਉਸ ਤੋਂ ਬਾਅਦ ਫਿਰ ਉਹ ਅਜੇ ਕੰਪਲੇਂਟ ਪੈਂਡਿੰਗ ਸੀ, ਫਿਰ ਦੁਬਾਰਾ ਇਹਨੂੰ ਲੇਡੀ ਨੂੰ ਜਦੋਂ ਲਿਆ ਕੇ ਬੈਠ ਕੇ ਕੋਸ਼ਿਸ਼ ਕੀਤੀ ਵੀ ਰਾਜੀਨਾਮਾ ਹੋ ਜਾਏ, ਲੇਕਿਨ ਉਹ ਨਹੀਂ ਕਿਸੇ ਪਾਸੇ ਲੱਗਿਆ। ਫਿਰ ਇਹਦੀ ਅਸੀਂ ਪ੍ਰੀਵੈਂਟਿਵ ਜਿਹੜਾ ਅਹ, ਇਹਦੇ ਖਿਲਾਫ ਜਿਹੜੀ ਅਹ, ਕੀਤੀ ਹੈ ਜੀ ਮਾਨਯੋਗ ਐਸਡੀਐਮ ਸਾਹਿਬ ਦੀ ਕੋਰਟ ਵਿੱਚ। ਤੇ ਹੁਣ ਜਿਹੜਾ ਮੈਨੂੰ ਤੁਹਾਡੇ ਤੋਂ ਹੀ ਪਤਾ ਲੱਗਿਆ ਵੀ ਜਿਹੜਾ ਇਹ ਬਲੇਮ ਪੁਲਿਸ ਤੇ ਲਾ ਰਹੀ ਹੈ, ਮਤਲਬ ਇਦਾਂ ਦੀ ਬਿਲਕੁਲ ਮਤਲਬ ਨਹੀਂ ਹੈਗਾ ਜੀ। ਇਹ ਕੋਈ ਕ੍ਰਿਮੀਨਲ ਨਹੀਂ ਹੈ ਵੀ ਇਹਦੇ ਨਾਲ ਕੋਈ ਕੁੱਟਮਾਰ ਕੀਤੀ ਜਾਵੇ, ਬਿਲਕੁਲ ਕੋਈ ਇਦਾਂ ਦੀ ਘਟਨਾ ਨਹੀਂ ਹੋਈ। ਤੇ ਬਾਕੀ ਜਿਹੜਾ ਹੈਗਾ ਇਹਨਾਂ ਵੱਲੋਂ ਵੀ ਜਿਹੜੀ ਕੋਈ ਸਾਡੇ ਨਾਲ ਗੱਲ ਦੂਜੀ ਪਾਰਟੀ ਦੇ ਖਿਲਾਫ, ਇਹ ਹੁਣ ਪਹਿਲਾਂ ਕੋਈ ਪੱਖ ਨਹੀਂ ਰੱਖਿਆ, ਜੇ ਹੁਣ ਕੋਈ ਇਹਨਾਂ ਵੱਲੋਂ ਜਿਹੜੀ ਗੱਲਬਾਤ ਕਰ ਰਹੇ ਨੇ ਉਹਦਾ ਅਸੀਂ ਵੈਰੀਫਾਈ ਕਰ ਲੈਣਾ। ਜੇ ਕੋਈ ਆਊਗਾ ਤਾਂ ਅਸੀਂ ਦੂਜੀ ਧਿਰ ਦੇ ਖਿਲਾਫ ਵੀ ਜਿਹੜੀ ਪ੍ਰੀਵੈਂਟਿਵ ਕਰ ਦਿਆਂਗੇ ਜੀ, ਕੋਈ ਮੁਸ਼ਕਲ ਨਹੀਂ ਹੈਗੀ।
Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।